ਕਵਨ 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 ਗੁਣ ਕਹੀਐ। ਕਵਨ ਕਵਨ
ਕਵਨ ਗੁਣ ਕਹੀਐ।
ਅੰਤ ਨਹੀਂ ਕਿਛ ਪਾਰੈ, ਅੰਤ ਨਹੀਂ ਕਿਛ ਪਾਰੈ।
ਅੰਤ ਨਹੀਂ ਕਛ ਪਾਰੈ, ਅੰਤ ਨਹੀਂ ਕਛ ਪਾਰੈ, ਅੰਤ ਨਹੀਂ ਕਛ ਪਾਰੈ।
ਐਸੇ
ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਲੱਖ
ਲੱਖ ਲੱਖ ਕਈ ਕੋਰੈ।
ਲੱਖ
ਲੱਖ ਲੱਖ ਕਈ ਕੋਰੈ।
ਕੋ ਹੈ
ਐਸੋ ਵਿਚਾਰੈ, ਕੋ ਹੈ ਐਸੋ ਵਿਚਾਰੈ, ਕੋ ਹੈ ਐਸੋ ਵਿਚਾਰੈ, ਕੋ ਹੈ ਐਸੋ ਵਿਚਾਰੈ, ਕੋ ਹੈ ਐਸੋ ਵਿਚਾਰੈ।
ਐਸੇ
ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਬਿਸਮ ਬਿਸਮ
ਬਿਸਮ ਹੀ ਪਈ ਹੈ।
ਬਿਸਮ
ਬਿਸਮ ਬਿਸਮ ਹੀ ਪਈ ਹੈ।
ਲਾਲ
ਗੁਲਾਲ ਰੰਗਾਰੈ, ਗੁਲਾਲ ਰੰਗਾਰੈ, ਲਾਲ ਗੁਲਾਲ ਰੰਗਾਰੈ, ਲਾਲ ਗੁਲਾਲ
ਲਾਲ
ਲਾਲ ਗੁਲਾਲ ਰੰਗਾਰੈ।
ਕਉ ਨਾਨਕ
ਸੰਤਨ ਰਸ ਆਈ ਹੈ।
ਕਉ
ਨਾਨਕ ਸੰਤਨ ਰਸ ਆਈ ਹੈ।
ਜਿਉ ਚਾਖ ਗੁੰਗਾ ਮੁਸਕਾਰੈ, ਚਾਖ ਗੁੰਗਾ ਮੁਸਕਾਰੈ,
ਜਿਉ ਜਿਉ ਚਾਖ ਗੁੰਗਾ ਮੁਸਕਾਰੈ, ਜਿਉ ਚਾਖ ਗੁੰਗਾ ਮੁਸਕਾਰੈ,
ਜਿਉ ਚਾਖ ਗੁੰਗਾ ਮੁਸਕਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ,
ਬਲ ਬਲ
ਜਾਈਐ, ਬਲ ਬਲ ਜਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਘੜ ਸਿਆਣ ਰਾਮ ਰਾਜੇ ਬਾਹਰੋਂ ਬੋਲ ਜੋ ਕਰੇ ਹਰ ਬਾਣ ਹਰ ਸੰਤਾਂ ਨੂੰ ਹੋ ਮਾਣ ਨਿਮਾਣ ਜਨ ਨਾਨਕ ਨਾਮ ਤਾਣ ਹਰ ਤਾਣ ਤਾਣ ਜਨ ਨਾਨਕ ਨਾਮ।
ਸ਼ਲੋਕ ਮਹੱਲਾ ਪਹਿਲਾ। ਜੇ ਮਹੁ ਕਾ ਕਰਮ ਹੈ ਕਰਮ ਹੈ ਪਿਤਰੀ ਦੇ। ਅੱਗੇ ਵਸ ਜਾਣੀਐ ਪਿਤਰੀ ਚੋਰ ਕਰੇ, ਵਢੀਐ ਦਲਾਲ ਕੇ ਮੁਸਲੀਏ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਕਾਲੇ ਦੇ। ਮਹੱਲਾ ਪਹਿਲਾ।
ਜਿਉ ਜਿਉ ਅਨੁਸਰਣਾ ਨਹੀਂ ਆਵੇ ਵਾਰੋ ਵਾਰ। ਜੂਠੈ ਜੂਠਾ ਮੁਖ ਵਸੈ, ਨਿਤ ਨਿਤ।
ਹੋਏ ਖੁਆਰ। ਸੁੱਚੇ ਨ ਆਖੀਐ ਬੈਂਚ ਪਿੰਡਾ ਧੋਏ। ਸੁੱਚੇ ਸੇ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ ਤੁਰੇ ਪਲਾਣੇ ਪਾਉਂਦੇ ਹਰ ਹਰ ਸਵਾਰਿਆ ਲੈ ਬੈਠੇ ਹਰ ਪਾਸਾਰਿਆ। ਹਰ ਪੂਜਣ ਨਾਹੀ ਹਾਰਿਆ। ਕਰ ਮਸਤਾਇਆ ਇਕ ਮਹਿਲਤ ਮਰਨ ਵਿਸਾਰਿਆ। ਜਰਿਆਈ ਜੋਗਣ ਹਾਰਿਆ, ਜੋਗਣ ਹਾਰਿਆ, ਜਰਿਆਈ ਜੋਗਣ ਹਾਰਿਆ।
ਪੌੜੀ ਤੁਰੇ ਪਲਾਣੇ ਪੌਣ ਵੇਖ ਰੰਗੀ ਹਰਮ ਸਵਾਰਿਆ। ਕੋਠੇ ਮਟਕ ਮਾੜੀਆਂ ਲਾ ਬੈਠੇ ਘਰ ਪਸਾਰਿਆ। ਚੀਜ਼ ਕਰਨ ਮਨ ਭਾਵਦੇ ਹਰ ਪੂਜਨ ਨਾਹੀ ਹਾਰਿਆ। ਕਰ ਫਰਮਾਇਸ਼ ਕਾ ਵੇਖ ਮਹਿਲ ਮਨ ਵਿਸਾਰਿਆ। ਜਰਾਈ ਜੋਬਨ ਹਾਰਿਆ।
ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਤੁਰ ਮੁਖ ਲਾਵਾ। ਗੁਰ ਸਿੱਖਾਂ ਕੀ ਕਾਲ ਆਏ ਪਈ, ਜਿਨ ਹਰ ਨਾਮ ਧਿਆਵਾ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ, ਪੂਜ ਕਰਾਵਾ।
ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੁਤਕ ਮੰਨੀਐ ਸਭ ਤੇ ਸੁਤਕ ਹੋਏ। ਗੋਹੇ ਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਇ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਇ। ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੇ ਤੋਇ। ਮਹੱਲਾ ਪਹਿਲਾ।
ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਅੱਖੀ ਸੂਤਕ ਵੇਖਣਾ, ਪਰਤਰੈ ਪਰਤਨ ਰੂਪ। ਕੰਨੀ ਸੂਤਕ ਕੰਨ ਪਏ, ਲਾਇ ਵਾਰੀ ਖਾਏ। ਨਾਨਕ ਹੰਸਾ ਆਦਮੀ, ਬੱਧੇ ਜਮਪੁਰ ਜਾਏ। ਮਹੱਲਾ ਪਹਿਲਾ।
ਸਭੋ ਸੂਤਕ ਭਰਮ ਹੈ ਦੂਜੇ ਲਗੇ ਜਾਏ। ਜਮਨ ਮਰਨਾ ਹੁਕਮ ਹੈ ਭਾਣੇ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿੱਤਾ ਸਬਾਇ।
ਨਾਨਕ ਗੁਰਮੁਖ ਬੁਝਿਆ, ਤਿੰਨਾ ਸੂਤਕ ਨਾਹਿ। ਪੌੜੀ। ਸਤਿਗੁਰੂ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸਹਿ ਮੇਲੇ ਤਨ ਨਦਰੀ ਆਈਆਂ, ਜਾਂ ਤਿਸ ਭਾਣਾ ਤਾ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਹਿ ਤੁਠੈ ਨੌ ਨਿਧ ਪਾਈਆਂ, ਨੌ ਨਿਧ ਪਾਈਆਂ, ਨੌ ਨਿਧ ਪਾਈਆਂ।
ਪੌੜੀ। ਸਤਿਗੁਰੂ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸਹਿ ਮੇਲੇ ਤਾ ਨਦਰੀ ਆਈਆਂ, ਜਾਂ ਤਿਸ ਭਾਣਾ ਤਾ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਹਿ ਤੁਠੇ ਨੌ ਨਿਧ ਪਾਈਆਂ, ਸਹਿ ਤੁਠੇ ਨੌ ਨਿਧ ਪਾਈਆਂ।
ਗੁਰ ਸਿੱਖਾ ਮਨ ਹਰ ਪ੍ਰੀਤ ਹੈ, ਹਰ ਨਾਮ ਤੇਰੀ ਰਾਮ ਰਾਜੇ। ਗੁਰ ਸਿੱਖਾ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਕਰ ਸੇਵੈ ਪੂਰਾ ਸਤਿਗੁਰੂ, ਭੁਖ ਜਾਇ ਲਹੈ ਮੇਰੀ।